ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਅੱਜ ਆਪਾਂ ਪਾ ਰਹੇ ਹਾਂ ਟਰੈਕਟਰ ਨਾਲ ਵੱਟਾਂ, ਖੇਲਾਂ ਜਿਹਨੂੰ ਕਹਿ ਦਿੰਦੇ ਹਾਂ, ਗੋਭੀ ਲਾਉਣ ਵਾਸਤੇ। ਇਹ ਉਹੀ ਜ਼ਮੀਨ ਆਪਣੀ ਜਿਹੜੀ ਪਿਛਲੀ ਵੀਡੀਓ 'ਚ ਤੁਸੀਂ ਦੇਖੀ ਹੈ, ਸੁਕਾ ਲਈ ਸੀ ਆਪਾਂ ਵਧੀਆ। ਸੁਕਾਉਣ ਤੋਂ ਬਾਅਦ ਚੰਗੀ ਤਰ੍ਹਾਂ ਵਾਹ ਕੇ ਇਹਨੂੰ ਐਨ ਬਿਲਕੁਲ ਬਰੀਕ ਕਰਕੇ ਹੁਣ ਵੱਟਾਂ ਪਾ ਰਹੇ ਹਾਂ ਆਪਾਂ ਟਰੈਕਟਰ ਵਾਲੇ ਹਲਾਂ ਨਾਲ। ਇਹ ਸਪੈਸ਼ਲ ਹਲ ਆ ਇਹਦੇ ਵਾਸਤੇ, ਵੱਟਾਂ ਪਾਉਣ ਵਾਸਤੇ। ਇਸ ਤੋਂ ਬਾਅਦ ਕਿਵੇਂ ਗੋਭੀ ਲੱਗਦੀ ਆ, ਉਹ ਵੀ ਅੱਗੇ ਚੱਲ ਕੇ ਤੁਹਾਨੂੰ ਦਿਖਾਉਣੇ ਆ। ਇਹ ਹਲ ਆਪਣਾ ਆਪਦਾ, ਇਸ ਕਰਕੇ ਆਪਾਂ ਟਰੈਕਟਰ ਨਾਲ ਵੱਟਾਂ ਪਾ ਲਈਦੀਆਂ, ਥੋੜ੍ਹਾ ਸੌਖਾ ਹੋ ਜਾਂਦਾ। ਕਈ ਹੱਥ ਵਾਲੇ ਜਿੰਦਰੇ ਨਾਲ ਵੀ ਖਿੱਚ ਲੈਂਦੇ ਆ ਵੱਟਾਂ, ਉਹ ਵੀ ਥੋੜ੍ਹਾ ਵਧੀਆ, ਉਹਦੇ ਨਾਲ ਥੋੜ੍ਹੀ ਵੱਟ ਵਧੀਆ ਖੁੱਲ੍ਹੀ ਬਣ ਜਾਂਦੀ ਆ। ਉਹ ਗੋਡੀ ਲਾਉਣੀ ਹੋਵੇ ਜਦੋਂ, ਉਦੋਂ ਬਾਅਦ 'ਚ ਵਧੀਆ ਆਪਾਂ ਬੈਠ ਕੇ ਉਹਦੇ ਵਿੱਚ ਮਿੱਟੀ ਲਾ ਸਕਦੇ ਹਾਂ ਗੋਭੀ ਨੂੰ। ਬੜੀ ਸਫਾਈ ਨਾਲ ਵੱਟਾਂ ਪੈਂਦੀਆਂ ਹਲ ਨਾਲ ਵੀ। ਅੱਗੇ ਚੱਲ ਕੇ ਤੁਹਾਨੂੰ ਦਿਖਾਉਂਦੇ ਹਾਂ ਗੋਭੀ ਆਪਣੀ। ਖੇਲਾਂ ਹੋ ਗਈਆਂ ਤਿਆਰ ਆਪਣੀਆਂ ਸਾਰੀਆਂ, ਹੁਣ ਪਾਣੀ ਛੱਡਿਆ ਆਪਾਂ। ਪਾਣੀ ਲਾਉਣ ਤੋਂ ਬਾਅਦ ਸ਼ਾਮ ਨੂੰ ਲਾਵਾਂਗੇ ਗੋਭੀ ਆਪਾਂ। ਇਹ ਸਵੇਰੇ 9:30 ਦਾ ਟਾਈਮ ਆ ਜਦੋਂ ਪਾਣੀ ਛੱਡਿਆ ਆਪਾਂ। ਇਸ ਤੋਂ ਬਾਅਦ ਸ਼ਾਮ ਨੂੰ ਗੋਭੀ ਲਾਵਾਂਗੇ। ਉਹ ਗੋਭੀ ਵੀ ਤੁਹਾਨੂੰ ਦਿਖਾਵਾਂਗੇ ਕਿੰਨੀ ਦੂਰੀ 'ਤੇ ਲਾਉਣੀ ਆ, ਕਿਵੇਂ ਲਾਉਣੀ ਆ। ਸ਼ਾਮ ਤੱਕ ਐਨ ਵੱਤਰ ਜਿਹੜਾ ਖੇਲਾਂ ਦੇ ਉੱਪਰ ਤੱਕ ਹੋ ਜਾਊਗਾ। ਗੋਭੀ ਆਪਾਂ ਵੱਤਰ 'ਤੇ ਹੀ ਲਾਈ ਦੀ ਆ ਪਾਣੀ। ਲਓ ਜੀ, ਲਾਤੀ ਗੋਭੀ ਆਪਾਂ। ਅੱਜ ਕਰਤੀ ਸ਼ੁਰੂਆਤ ਗੋਭੀ ਲਾਉਣ ਦੀ। ਆ ਬਾਈ ਲਾਈ ਜਾਂਦੇ ਗੋਭੀ। ਇਹ ਗੋਭੀ ਆਪਣੀ ਕਦੋਂ ਤੱਕ ਤਿਆਰ ਹੋਊਗੀ? ਅਪ੍ਰੈਲ ਦੇ ਲਾਸਟ, ਅਪ੍ਰੈਲ ਦੇ ਲਾਸਟ ਤੱਕ ਹੋ ਜੂ ਤਿਆਰ। ਇੱਧਰ ਕੁਛ ਰਹਿ ਗਈ ਲਾਉਣ ਵਾਲੀ, ਬਾਕੀ ਉੱਧਰ ਰਹਿ ਗਈ, ਉਹ ਕੱਲ੍ਹ ਨੂੰ ਲਾਵਾਂਗੇ। ਇਹ ਅੱਜ ਲਾਤੀ ਆਪਾਂ। ਇਹ ਉਹੀ ਪਨੀਰੀ ਆ ਜਿਹੜੀ ਆਪਾਂ ਤੁਹਾਨੂੰ ਪਿਛਲੀ ਵੀਡੀਓ 'ਚ ਦਿਖਾਈ ਸੀ, ਆਪਣੀ ਆਪ ਦੀ ਤਿਆਰ ਕੀਤੀ ਹੋਈ। ਆਹ ਬਾਈ ਤਿਆਰ ਕਰਕੇ ਗਿਆ ਸੀ ਪਨੀਰੀ ਆਪਣੀ, ਬੀਜ ਕੇ ਗਿਆ ਸੀ। ਮੰਗਲ ਸਿੰਘ, ਅੱਗੇ ਨਹੀਂ ਕਹਿਣਾ।
ਡਾਕੂ ਇੱਥੇ ਰਹੇ ਨੇ।
ਨਹੀਂ ਨਹੀਂ, ਇਹ ਬਾਈ ਨੇ ਪਨੀਰੀ ਆਪਣੀ ਬੀਜ ਕੇ ਗਿਆ ਸੀ, ਅੱਜ ਆਪਾਂ ਲਾਈ ਜਾਂਦੇ ਆ। ਪਨੀਰੀ ਤੁਹਾਨੂੰ ਪਿਛਲੀ ਵੀਡੀਓ ਦਿਖਾਈ ਸੀ, ਬਹੁਤ ਸੋਹਣੀ ਹੋਈ ਸੀ। ਤੇ ਪਨੀਰੀ ਲਾਉਣੀ ਆ ਆਪਾਂ ਸ਼ਾਮ ਦੇ ਟਾਈਮ, ਗਰਮੀਆਂ ਵਾਲੀ।
ਗਰਮੀਆਂ ਵਾਲੀ ਗੋਭੀ ਆਪਾਂ ਸ਼ਾਮ ਦੇ ਟਾਈਮ ਲਾਈ ਦੀ ਆ, ਤਕਰੀਬਨ 5 ਕੁ ਵਜੇ ਲਾ ਦਿਓ ਸ਼ਾਮ ਨੂੰ ਠੰਡੇ ਹੋਏ, ਸਾਰੀ ਰਾਤ ਵਧੀਆ ਰਹਿੰਦੀ ਆ। ਤੜਕੇ ਫਿਰ ਕੁਮਲਾਉਂਦੀ ਘੱਟ ਆ ਅਗਲੇ ਦਿਨ। ਬੂਟਾ ਆਪਾਂ 10 ਕੁ ਇੰਚ ਤੇ ਲਾਈਦਾ। ਆ ਜਾਓ। ਬੂਟੇ ਤੋਂ ਬੂਟੇ ਦੀ ਦੂਰੀ ਦੇਖੋ 10 ਇੰਚ। ਹਾਂ, 1 ਫੁੱਟ ਦਾ ਹੋ ਗਿਆ। ਘੱਟੋ ਘੱਟ 10 ਇੰਚ ਤੇ ਵੱਧ ਤੋਂ ਵੱਧ 1 ਫੁੱਟ 12 ਇੰਚ। ਵਾਹ, ਦੱਸਤਾ, ਗਲਤੀ ਹੋ ਗਈ, ਭੁੱਲ ਗਿਆ ਜੀ, 10 ਇੰਚ ਆ। 10 ਫੁੱਟ ਨਹੀਂ, ਇੰਚ ਕਹਿਣੇ ਸੀ, ਫੁੱਟ ਨਿਕਲ ਗਿਆ ਮੂੰਹ ਚੋਂ।
ਤੈਨੂੰ ਕਿਹੜਾ ਪਤਾ ਲੱਗਿਆ ਨਾ ਜੀ ਵੀਰੇ ਨੂੰ।
ਹਾਂ, ਠੀਕ ਆ। ਹਾਂ, ਇਹ ਗਰਮੀਆਂ ਵਾਲੀ ਸਪੈਸ਼ਲ ਆਉਂਦੀ ਆ ਆਪਣੀ ਬੀਜ ਜਿਹੜਾ ਇਹਦਾ। ਆਪਾਂ ਲਾਈ ਆ ਐਡਵਾਂਟਾ ਦੀ 85 ਨੰਬਰ। ਸਰਦੀਆਂ 'ਚ ਹੋਰ ਲੱਗਦੀ ਆ, ਗਰਮੀ ਦੀ ਗੋਭੀ ਹੋਰ ਆ। ਇਹ 85 ਨੰਬਰ ਗੋਭੀ ਲੱਗੀ ਆਪਣੀ। ਅਪ੍ਰੈਲ 'ਚ ਤਿਆਰ ਹੋਊਗੀ, ਉਦੋਂ ਵੀਡੀਓ ਬਣਾ ਕੇ ਆਪਾਂ ਦੱਸਾਂਗੇ ਤੁਹਾਨੂੰ ਕਿਵੇਂ ਦਾ ਫੁੱਲ ਰਹਿੰਦਾ ਇਹਦਾ, ਕਿੰਨਾ weight ਆ ਫੁੱਲ ਦਾ, ਉਹ ਅਗਲੀ ਵੀਡੀਓ ਤੁਹਾਨੂੰ ਦੱਸਾਂਗੇ ਅਪ੍ਰੈਲ 'ਚ। ਇਹ ਗੋਭੀ ਆਪਾਂ ਕੱਲ੍ਹ ਲਾਈ ਸੀ ਜਿਹੜੀ, ਇਸ ਵੀਡੀਓ ਪਿੱਛੇ ਤੁਸੀਂ ਦੇਖੀ ਹੋਣੀ ਲਾਈ ਜਾਂਦੇ। ਅੱਜ ਅਗਲਾ ਦਿਨ ਆ। ਠੀਕ ਆ, ਸਵੇਰੇ ਵਧੀਆ ਖੜੀ ਸੀ, ਹੁਣ ਥੋੜ੍ਹੀ ਕੁਮਲਾਉਣੀ ਸ਼ੁਰੂ ਹੋ ਗਈ। ਇਹ 'ਚ ਕੋਈ ਡਰਨ ਵਾਲੀ ਗੱਲ ਨਹੀਂ ਗੀ, ਇਹ 3-4 ਦਿਨ ਇੱਦਾਂ ਹੀ ਦੁਪਹਿਰੇ ਸਿਰ ਸਿੱਟਿਆ ਕਰੂਗੀ ਔਰ ਰਾਤ ਨੂੰ ਉੱਠਿਆ ਕਰੂਗੀ, ਉਸ ਤੋਂ ਬਾਅਦ ਕਾਮਯਾਬ ਹੋ ਜੂਗੀ। ਬਾਕੀ ਉੱਧਰ ਅੱਜ ਲਾਵਾਂਗੇ, ਪਾਣੀ ਛੱਡਿਆ ਹੁਣ, ਪਾਣੀ ਲਾਉਣ ਲੱਗੇ ਆ। ਸਵੇਰੇ 9:30 ਦਾ ਟਾਈਮ ਆ, ਪਾਣੀ ਲਾਵਾਂਗੇ ਤੇ ਸ਼ਾਮ ਨੂੰ 5 ਕੁ ਵਜੇ ਗੋਭੀ ਲਾਵਾਂਗੇ ਆਪਾਂ। ਇੱਧਰ ਆਪਾਂ ਮੂਲੀਆਂ ਲਾਈਆਂ ਸੀ ਜਿਹੜੀਆਂ, ਮੇਰੇ ਪਿੱਛੇ ਖਾਲੇ ਤੇ ਦੇਖੋ ਤੁਸੀਂ ਮੂਲੀਆਂ। ਪਿਛਲੀ ਗੋਭੀ ਵੀਡੀਓ ਬਣਾਈ ਸੀ ਆਪਾਂ, ਮੂਲੀ ਦੀ ਲੰਬਾਈ ਤੁਹਾਨੂੰ ਮੈਂ ਚੈੱਕ ਕਰਾਉਣਾ ਕਿੱਡੀ ਮੂਲੀ, ਦੇਖੋ ਲੰਬਾਈ ਚੈੱਕ ਕਰੋ ਮੂਲੀ ਦੀ, ਬੜੀ ਸੋਹਣੀਆਂ ਮੂਲੀਆਂ ਹੋਈਆਂ। ਇਹ ਸਾਰੇ ਖਾਲੇ ਤੇ ਮੂਲੀਆਂ ਲੱਗੀਆਂ ਆਪਣੇ। ਇੱਧਰ ਵੀ ਪਾਣੀ ਛੱਡਿਆ, ਹੁਣ ਪਾਣੀ ਆਉਂਦਾ, ਫਿਰ ਆਪਾਂ ਲਾਉਣੇ ਪਾਣੀ। ਇੱਧਰ ਲਾਵਾਂਗੇ ਅੱਜ ਗੋਭੀ ਆਪਾਂ, ਇਹ ਸਾਰੀ ਅੱਜ ਲਾਵਾਂਗੇ। ਅੱਜ ਹੋ ਗਈ 18 ਤਰੀਕ। ਇਹ ਗੋਭੀ ਆਪਾਂ ਲਾਈ ਕੱਲ੍ਹ 17 ਨੂੰ, 17 ਫਰਵਰੀ। 17 ਫਰਵਰੀ ਦੀ ਗੋਭੀ ਲੱਗੀ ਆ, ਮਾਰਚ ਤੇ ਅਪ੍ਰੈਲ ਦੇ ਵਿੱਚ ਆਊਗੀ, ਅਪ੍ਰੈਲ ਲਾਸਟ। ਔਰ ਇੱਧਰ ਆਪਾਂ ਲਾਵਾਂਗੇ ਅੱਜ। ਆਹ ਸਾਰੀ ਮੇਰੇ ਪਿੱਛੇ ਦੇਖ ਲਓ, ਪਾਣੀ ਛੱਡਤਾ ਆਪਾਂ, ਪਾਣੀ ਆਉਂਦਾ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਉਹ ਸਾਰੀ ਗੋਭੀ ਅੱਜ ਲਾਉਣੀ, ਜਿਹੜੀ ਆ ਸਾਰੀ ਪਿੱਛੇ ਰਹਿੰਦੀ ਆ, ਇਹ ਗੋਭੀ ਅੱਜ ਲਾਵਾਂਗੇ। ਉਸ ਤੋਂ ਬਾਅਦ ਤੁਹਾਨੂੰ ਦਿਖਾਊਂਗਾ ਮੈਂ। ਇਹ ਦੇਖੋ, ਸਾਰੀ ਗੋਭੀ ਅੱਜ ਲਾਉਣੀ ਆਪਾਂ। ਗੋਭੀ ਆਪਣੀ ਲੱਗ ਗਈ ਆ, ਜਿਹੜਾ ਪਾਸਾ ਰਹਿੰਦਾ ਸੀ ਇੱਕ ਸਾਈਡ, ਉਹ ਵੀ ਲਾਤੀ ਅੱਜ। ਗੋਭੀ ਲਾਤੀ ਆ ਤੇ ਇਸ ਤੋਂ ਬਾਅਦ ਆ ਰਹਿ ਗਿਆ ਇੱਧਰ। ਇੱਥੇ ਆਪਾਂ ਲਾਉਣੇ ਆ ਕੁਛ ਕੱਦੂ ਲਾਵਾਂਗੇ, ਕੋ ਵੰਗੇ, ਕੁਛ ਖੀਰੇ, ਵਿੱਚ ਕੁਛ ਅੱਲਾਂ ਲਾ ਦਿਆਂਗੇ। ਇਹ ਰਹਿ ਗਿਆ ਥੋੜ੍ਹਾ ਬਸ, ਇੱਕ ਖੇਲੀ ਛੱਡੀ ਆਪਾਂ ਘਰੇ ਸਬਜ਼ੀ ਖਾਣ ਵਾਸਤੇ ਲਾਵਾਂਗੇ ਇੱਥੇ। ਬਾਕੀ ਗੋਭੀ ਆਪਣੀ ਲੱਗ ਚੁੱਕੀ ਸਾਰੀ, ਇੱਧਰ ਦੂਰ ਤੱਕ ਗੋਭੀ ਲੱਗ ਗਈ। ਇੱਧਰੋਂ ਹੋ ਗਏ ਟੈਨਸ਼ਨ ਫਰੀ। 2 ਦਿਨ ਰੁਕ ਕੇ ਫਿਰ ਇਹਨੂੰ ਪਾਣੀ ਲਾਵਾਂਗੇ ਥੋੜ੍ਹਾ ਥੋੜ੍ਹਾ, ਉਸ ਤੋਂ ਬਾਅਦ ਇਹਨੂੰ ਮਿੱਟੀ ਲਵਾਵਾਂਗੇ, ਉਹ ਵੀ ਵੀਡੀਓ ਤੁਹਾਨੂੰ ਪਾਵਾਂਗੇ ਆਪਾਂ।